ਖਡੂਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਿੰਡ ਖੱਬੇ ਡੋਗਰਾਂ ਵਿਖੇ ਸ਼ਰਾਰਤੀ ਅਨਸਰਾਂ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਬੂਥ ਉੱਤੇ ਹਮਲਾ ਕੀਤਾ ਗਿਆ ਔਰ ਇਸ ਹਮਲੇ ਦੇ ਵਿੱਚ ਇੱਕ ਸ਼ਖਸ ਜ਼ਖਮੀ ਵੀ ਹੋਇਆ ਦੱਸਿਆ ਜਾ ਰਿਹਾ ਹੈ। ਸੋ ਦੱਸ ਦਿੰਦੇ ਹਾਂ ਕਿ ਅੱਜ ਵੋਟਾਂ ਪੈਣ ਦਾ ਕੰਮ ਜਿਹੜਾ ਹੈ ਉਹ ਲਗਾਤਾਰ ਜਾਰੀ ਹੈ। ਸਵੇਰ ਤੋਂ ਹੁਣ ਤੱਕ ਜਿਹੜੇ ਲੋਕ ਨੇ ਉਹ ਵੋਟਾਂ ਪਾ ਰਹੇ ਨੇ ਔਰ ਆਪਣੇ ਵੋਟ ਪਾਉਣ ਦਾ ਜਿਹੜਾ ਅਧਿਕਾਰ ਹੈ ਉਸ ਦਾ ਇਸਤੇਮਾਲ ਵੀ ਕਰ ਰਹੇ ਨੇ। ਪਰ ਇਹਨਾਂ ਦਿਨਾਂ ਦੇ ਵਿੱਚ, ਇਸੀ ਟਾਈਮ ਦੇ ਵਿੱਚ ਕਾਫੀ ਕਈ ਥਾਂ ਤੋਂ ਜਿਹੜੀਆਂ ਖਬਰਾਂ ਨੇ ਹਮਲੇ ਦੀਆਂ ਸਾਹਮਣੇ ਆਈਆਂ, ਜਿੱਥੇ ਇੱਕ ਖਬਰ ਜਿਹੜੀ ਹੈ ਖਡੂਰ ਸਾਹਿਬ ਤੋਂ ਸਾਹਮਣੇ ਆਈ ਹੈ, ਜਿੱਥੇ BJP ਦੇ ਬੂਥ ਦੇ ਉੱਤੇ ਹਮਲਾ ਕੀਤਾ ਗਿਆ ਸ਼ਰਾਰਤੀ ਅਨਸਰਾਂ ਵੱਲੋਂ ਔਰ ਇਸ ਹਮਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਇੱਕ ਮੈਂਬਰ ਜ਼ਖਮੀ ਵੀ ਹੋਇਆ ਦੱਸਿਆ ਜਾ ਰਿਹਾ। ਸੋ ਹਮਲਾਵਰਾਂ ਵੱਲੋਂ ਬੂਥ ਉੱਪਰ ਮੌਜੂਦ ਵੋਟਰ ਸੂਚੀਆਂ ਤੇ ਜਿਹੜੇ ਪੋਸਟਰ ਲੱਗੇ ਸੀਗੇ ਉਸ ਨੂੰ ਵੀ ਪਾੜ ਦਿੱਤਾ ਗਿਆ ਹੈ ਤੇ ਜਿਹੜੇ ਟੈਂਟ ਸੀ ਉਹਨਾਂ ਨੂੰ ਉਖਾੜ ਦਿੱਤਾ ਗਿਆ ਹੈ। ਫਿਲਹਾਲ ਖਬਰ ਮਿਲਦੇ ਹੀ ਮੌਕੇ ਤੇ ਭਾਰੀ ਪੁਲਿਸ ਫੋਰਸ ਜਿਹੜੀ ਹੈ ਉਹ ਪਹੁੰਚੀ ਹੈ। ਉਸ ਪੂਰੇ ਮਾਮਲੇ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਹਾਲਾਂਕਿ ਕਹਿ ਰਹੀ ਹੈ ਕਿ ਜਿੰਨੀਆਂ ਵੀ ਵੋਟਾਂ ਪੈ ਰਹੀਆਂ ਨੇ, ਅਮਨ ਅਮਾਨ ਦੇ ਨਾਲ ਜਿਹੜੀਆਂ ਵੋਟਾਂ ਪੈਣ ਦਾ ਕੰਮ ਜਾਰੀ ਹੈ। ਪਰ ਇਸੇ ਵਿਚਾਲੇ ਜਿਹੜੀ ਖਡੂਰ ਸਾਹਿਬ ਤੋਂ ਸਾਹਮਣੇ ਆਈ ਹੈ ਖਬਰ ਪਿੰਡ ਖੱਬੇ ਡੋਗਰਾਂ ਤੋਂ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕੁਝ ਨੌਜਵਾਨ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਬੂਥ ਦੇ ਕੋਲ ਆਉਂਦੇ ਨੇ ਔਰ ਉਸ ਤੋਂ ਬਾਅਦ ਉਸ ਤੇ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਇੱਕ BJP ਦਾ ਮੈਂਬਰ ਜਿਹੜਾ ਹੈ ਉਹ ਗੰਭੀਰ ਜ਼ਖਮੀ ਹੈ। ਪੂਰਾ ਮਾਮਲਾ ਜਿਹੜਾ ਹੈ, ਜਿਹੜੇ ਜ਼ਖਮੀ ਮੈਂਬਰ ਨੇ ਉਸ ਦੇ ਕਹਿਣ ਦੇ ਮੁਤਾਬਕ ਪਹਿਲਾਂ ਜਦੋਂ ਕੱਲ ਤਿਆਰੀ ਚੱਲ ਰਹੀ ਸੀ ਤਾਂ ਉਸ ਵੇਲੇ ਜਿੱਥੇ ਅਸੀਂ ਇਹਨਾਂ ਨੇ ਬੂਥ ਬਣਾਉਣਾ ਸੀ ਉੱਥੇ ਵੀ ਇਹ ਨੌਜਵਾਨ ਪਹੁੰਚੇ ਤਾਂ ਉਹਨਾਂ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਕਿ ਉੱਥੇ ਬੂਥ ਜਿਹੜਾ ਹੈ ਉਹ ਨਾ ਬਣਾਉਣ ਔਰ ਉਸ ਤੋਂ ਬਾਅਦ ਜਿਹੜਾ ਮੈਂਬਰ ਹੈ, ਜਿਹੜਾ ਜ਼ਖਮੀ ਹੈ, ਉਹ ਆਪਣੇ ਘਰ ਦੇ ਵਿੱਚ ਹੀ ਬੂਥ ਜਿਹੜਾ ਹੈ ਬਣਾ ਲੈਂਦਾ ਹੈ। ਪਰ ਇਸੇ ਦੌਰਾਨ ਅੱਜ ਜਦੋਂ ਲੋਕ ਉੱਥੇ ਵੋਟਾਂ ਪਾਉਣ ਦੇ ਲਈ ਆ ਰਹੇ ਸਨ ਤਾਂ ਇਸੇ ਵਿਚਾਲੇ ਹਮਲਾ ਜਿਹੜਾ ਹੈ ਉਹ ਇਹਨਾਂ ਨੌਜਵਾਨਾਂ ਵੱਲੋਂ ਕੀਤਾ ਗਿਆ। ਹਾਲਾਂਕਿ ਇਹ ਨੌਜਵਾਨ ਕੌਣ ਨੇ, ਇਹਨਾਂ ਦੀ ਜਾਂਚ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਲੇਕਿਨ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਜਿਹੜੀਆਂ ਨੇ ਖੱਬੇ ਡੋਗਰਾ ਦੀਆਂ ਨੇ, ਜਿੱਥੇ ਇਹ BJP ਦੇ ਉੱਤੇ ਹਮਲੇ ਦੀਆਂ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਫਿਲਹਾਲ ਅੱਜ 1 ਜੂਨ ਹੈ, ਪੂਰੇ ਪੰਜਾਬ ਭਰ ਦੇ ਵਿੱਚ ਵੋਟਾਂ ਜਿਹੜੀਆਂ ਨੇ ਪੈਣ ਦਾ ਕੰਮ ਲਗਾਤਾਰ ਜਾਰੀ ਹੈ। ਹਾਲਾਂਕਿ ਗਰਮੀ ਜਿਹੜੀ ਹੈ ਉਹ ਜ਼ਿਆਦਾ ਹੈ, ਪਰ ਇਸੇ ਵਿਚਾਲੇ ਲੋਕ ਜਿਹੜੇ ਨੇ ਆਪਣੇ ਵੋਟ ਪਾਉਣ ਦਾ ਹੱਕ, ਜਿਹੜਾ ਅਧਿਕਾਰ ਨੇ, ਉਸ ਨੂੰ ਇਸਤੇਮਾਲ ਕਰ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਵੋਟਾਂ ਦਾ ਤਾਂ ਅਮਨ ਅਮਾਨ ਨਾਲ ਵੋਟਾਂ ਪੈਣ ਦਾ ਕੰਮ ਜਿਹੜਾ ਹੈ ਲਗਾਤਾਰ ਜਾਰੀ ਹੈ, ਅਜਿਹਾ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ। ਬਾਵਜੂਦ ਇਸ ਦੇ ਖਬਰਾਂ ਜਿਹੜੀਆਂ ਨੇ ਵਿਚਾਲੇ ਆਈਆਂ ਨੇ ਕਿ ਖਡੂਰ ਸਾਹਿਬ ਦੇ ਪਿੰਡ ਖੱਬੇ ਡੋਗਰਾ ਵਿਖੇ BJP ਦੇ ਬੂਥ ਉੱਤੇ ਹਮਲਾ ਕੀਤਾ ਗਿਆ ਔਰ ਇਹ ਹਮਲਾ ਜਿਸ ਦੇ ਵਿੱਚ ਇੱਕ ਨੌਜਵਾਨ ਜਿਹੜਾ ਹੈ ਜ਼ਖਮੀ ਦੱਸਿਆ ਜਾ ਰਿਹਾ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਉਸ ਨੌਜਵਾਨ ਨੂੰ ਲੈ ਕੇ ਜਾਇਆ ਜਾ ਰਿਹਾ ਹੈ ਹਸਪੀਟਲ ਤੱਕ ਔਰ ਕਿਹਾ ਜਾ ਰਿਹਾ ਹੈ ਘਰ ਦੇ ਵਿੱਚ ਹੀ ਇਸ ਸ਼ਖਸ ਨੇ ਬੂਥ ਬਣਾਇਆ ਸੀਗਾ। ਜਿਹੜੇ ਹਮਲਾਵਰ ਨੇ, ਜਿਨ੍ਹਾਂ ਨੇ ਹਮਲਾ ਕੀਤਾ ਹੈ, ਉਹਨਾਂ ਨੇ ਪਹਿਲਾਂ ਧਮਕੀਆਂ ਦਿੱਤੀਆਂ। ਕੱਲ ਜਿਸ ਤਰ੍ਹਾਂ ਨਾਲ ਬੂਥ ਬਣਾਉਣ ਦੀ ਤਿਆਰੀ ਕਰ ਰਹੇ ਸਨ ਤਾਂ ਇਸ ਦੌਰਾਨ ਬੂਥ ਜਿਹੜਾ ਸੀ ਉਹ ਉਹਨਾਂ ਧਮਕੀਆਂ ਦੇ ਰਿਹਾ ਸੀ, ਉਹਨਾਂ ਨੇ ਬੂਥ ਉੱਥੇ ਨਹੀਂ ਬਣਾਉਣ ਦਿੱਤਾ ਤੇ ਜਦੋਂ ਉਸ ਨੌਜਵਾਨ ਨੇ ਬੂਥ ਜਿਹੜਾ ਆਪਣੇ ਘਰ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕੀਤੀ। ਅੱਜ ਲੋਕ ਜਿਹੜੇ ਇੱਥੇ ਪਹੁੰਚੇ, ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਸੀ, ਵੋਟਾਂ ਪਾਉਣ ਦੇ ਲਈ ਪਿੰਡ ਦੇ ਲੋਕ ਪਹੁੰਚ ਰਹੇ ਸਨ, ਪਰ ਉਸੇ ਦੌਰਾਨ ਜਿਹੜੇ ਹਮਲਾਵਰ ਸੀ ਉਹ ਪਹੁੰਚਦੇ ਨੇ, ਪੂਰੇ ਜਿਹੜੀ ਪਰਚੀਆਂ ਹੁੰਦੀਆਂ ਨੇ ਉਹ ਉਹਨਾਂ ਨੂੰ ਫਾੜ ਦਿੱਤਾ ਜਾਂਦਾ ਹੈ, ਜਿਹੜੇ ਟੈਂਟ ਲੱਗੇ ਹੋਏ ਸੀ ਉਹਨਾਂ ਨੂੰ ਉਖਾੜ ਦਿੱਤਾ ਗਿਆ ਉਹਨਾਂ ਵੱਲੋਂ ਔਰ ਜਿਸ ਤੋਂ ਬਾਅਦ ਇੱਕ ਸ਼ਖਸ ਜਿਹੜਾ ਉਹ ਜ਼ਖਮੀ ਵੀ ਦੱਸਿਆ ਜਾ ਰਿਹਾ ਹੈ ਔਰ ਧਮਕੀ ਵੀ ਕਿਹਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਦਿੱਤੀ ਗਈ ਹੈ ਕਿ ਜੇਕਰ ਮੁੜ ਤੋਂ ਇੱਥੇ ਬੂਥ ਦਾ ਜਿਹੜਾ ਬਣਾਇਆ ਗਿਆ ਤਾਂ ਉਹ ਫਿਰ ਤੋਂ ਇਸ ਬੂਥ ਨੂੰ ਜਿਹੜਾ ਹੈ ਉਹ ਉਖਾੜ ਦੇਣਗੇ ਔਰ ਇੱਥੇ ਬੂਥ ਜਿਹੜਾ ਹੈ ਬਣਾਉਣ ਨਹੀਂ ਦਿੱਤਾ ਜਾਵੇਗਾ ਇਸ ਪਿੰਡ ਦੇ ਵਿੱਚ। ਫਿਲਹਾਲ ਤਸਵੀਰਾਂ ਲਗਾਤਾਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਤਸਵੀਰਾਂ ਜਿਹੜੀਆਂ ਨੇ, ਇਹ ਤਸਵੀਰਾਂ ਆ ਰਹੀਆਂ ਨੇ ਖਡੂਰ ਸਾਹਿਬ ਦੇ ਡੋਗਰਾ, ਖੱਬੇ ਡੋਗਰਾ ਤੋਂ, ਜਿੱਥੇ ਇਹ ਲਗਾਤਾਰ ਜਿਹੜੇ ਨੇ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ। ਫਿਲਹਾਲ ਕੁਝ ਥਾਵਾਂ ਤੇ ਛੁੱਟਮੁੱਟ ਜਿਹੜੀ ਲੜਾਈ ਝਗੜੇ ਨੇ ਉਹ ਸਾਹਮਣੇ ਆਏ ਨੇ, ਪਰ ਜਿਸ ਤਰ੍ਹਾਂ ਦੇ ਨਾਲ ਕੱਲ ਅਗਰ amritsar ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵਰਕਰ ਦੇ ਉੱਤੇ ਜਿਹੜਾ ਹੈ ਉਹ ਹਮਲਾ ਕੀਤਾ ਗਿਆ ਸੀਗਾ, ਜਿਸ ਕਰਕੇ ਉਸ ਦੀ ਮੌਤ ਹੋ ਗਈ ਹੈ, ਗੋਲੀਆਂ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ। ਔਰ ਉਸ ਤੋਂ ਬਾਅਦ ਜਿਹੜੇ ਪਿੰਡ ਦੇ ਲੋਕ ਸੀਗੇ ਲੱਖੋਵਾਲ ਦੇ, ਉਹਨਾਂ ਨੇ ਵੋਟ ਪਾਉਣ ਤੋਂ ਮਨਾ ਕਰ ਦਿੱਤਾ ਕਿ ਅੱਜ ਉਹਨਾਂ ਨੇ ਬਾਈਕਾਟ ਕਰ ਦਿੱਤਾ ਕਿ ਅਸੀਂ ਜਿਹੜੀ ਹੈ ਵੋਟਾਂ ਨਹੀਂ ਪਾਵਾਂਗੇ, ਕਿਉਂਕਿ ਉਹਨਾਂ ਦੇ ਹੀ ਪਿੰਡ ਦੇ ਜਿਹੜੇ ਲੜਕਾ ਸੀ, ਆਮ ਆਦਮੀ ਪਾਰਟੀ ਦਾ ਵਰਕਰ ਸੀ, ਉਸ ਤੇ ਹਮਲਾ ਹੋਇਆ ਸੀਗਾ ਔਰ ਇਸੀ ਰੋਸ ਦੇ ਵਿੱਚ ਉਹਨਾਂ ਨੇ ਇਹ ਫੈਸਲਾ ਲਿਆ। ਔਰ ਉਸ ਤੋਂ ਬਾਅਦ ਜਦੋਂ ਜੇਕਰ amritsar ਦੀ ਗੱਲ ਕੀਤੀ ਜਾਵੇ ਤਾਂ amritsar ਦੇ ਵਿੱਚ VOTING ਜਿਹੜੀ ਹੈ 22 ਤੋਂ 23% ਜਿਹੜੀ ਹੈ ਉਹ ਹੋ ਚੁੱਕੀ ਹੈ, ਪਰ ਜੇਕਰ ਇਸੀ ਦੇ ਖਡੂਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ BJP ਦੇ ਬੂਥ ਦੇ ਉੱਤੇ ਹਮਲਾ ਹੋਇਆ ਹੈ ਔਰ ਇੱਕ ਨੌਜਵਾਨ ਜਿਹੜਾ ਹੈ ਉਹ ਜ਼ਖਮੀ ਦੱਸਿਆ ਜਾ ਰਿਹਾ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਜਿਹੜੇ ਨੇ ਲੋਕ ਨੇ ਉਹ ਸਾਹਮਣੇ ਆਏ ਨੇ, ਜਿਸ ਤੇ ਹਮਲਾ ਹੋਇਆ ਹੈ ਉਹ ਦੱਸ ਰਿਹਾ ਹੈ ਕਿ ਕਿਸ ਤਰ੍ਹਾਂ ਨਾਲ ਉਸ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ। ਕੱਲ੍ਹ ਵੀ ਜਦੋਂ ਉਹ ਤਿਆਰੀਆਂ ਕਰ ਰਹੇ ਸਨ ਤਾਂ ਉਸ ਵੇਲੇ ਵੀ ਨੌਜਵਾਨਾਂ ਨੇ ਉਸ ਨੂੰ ਬੂਥ ਜਿਹੜਾ ਇੱਥੇ ਨਹੀਂ ਬਣਾਉਣ ਦਿੱਤਾ ਔਰ ਜੇਕਰ ਅੱਜ ਉਸਨੇ ਆਪਣੇ ਘਰ ਦੇ ਵਿੱਚ ਹੀ ਬੂਥ ਬਣਾਇਆ ਤਾਂ ਉਸ ਨੂੰ ਇਹ ਕਹਿ ਕੇ ਉਸ ਤੇ ਬੂਥ ਤੇ ਹਮਲਾ ਕਰ ਦਿੱਤਾ ਗਿਆ ਕਿ ਜਿਹੜਾ ਇਹ BJP ਬੂਥ ਜਿਹੜਾ ਹੈ ਉਹ ਇੱਥੇ ਨਹੀਂ ਬਣਾਉਣ ਦਿੱਤਾ ਜਾਵੇਗਾ ਔਰ ਉਸ ਨੂੰ ਕੁੱਟਿਆ ਵੀ ਗਿਆ ਹੈ, ਮਾਰਿਆ ਗਿਆ ਹੈ, ਜਿਸ ਨਾਲ ਜ਼ਖਮੀ ਵੀ ਹੋਇਆ ਹੈ, ਹਸਪਤਾਲ ਉਸ ਨੂੰ ਲਿਜਾਇਆ ਗਿਆ ਹੈ। ਵੱਡੀ ਤਾਦਾਦ ਵਿੱਚ ਪੁਲਿਸ ਫੋਰਸ ਜਿਹੜੀ ਹੈ ਉੱਥੇ ਮੌਕੇ ਤੇ ਪਹੁੰਚੀ ਹੈ ਜਿਵੇਂ ਉਹਨਾਂ ਨੂੰ ਸੂਚਨਾ ਮਿਲੀ ਔਰ ਉਸ ਤੋਂ ਬਾਅਦ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਜਿਹੜੇ ਲੋਕ ਇਸ ਪੂਰੇ ਮਾਮਲੇ ਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਪੂਰਾ ਭਰੋਸਾ ਜਿਹੜਾ ਉਹਨਾਂ ਵੱਲੋਂ ਦਿੱਤਾ ਗਿਆ ਹੈ। ਫਿਲਹਾਲ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਜਿਹੜੇ ਪੋਸਟਰ ਸੀ ਉਹ ਫਾੜ ਦਿੱਤੇ ਗਏ ਨੇ, ਜਿਹੜੀ ਸੂਚੀਆਂ ਹੁੰਦੀਆਂ ਨੇ ਉਹਨਾਂ ਨੂੰ ਪਾੜ ਦਿੱਤਾ ਗਿਆ ਹੈ, ਟੈਂਟ ਉਖਾੜ ਦਿੱਤੇ ਗਏ ਨੇ ਔਰ ਨੌਜਵਾਨ ਨੂੰ ਕੁੱਟਿਆ ਵੀ ਗਿਆ ਹੈ, ਜਿਸ ਨਾਲ ਉਹ ਕਾਫੀ ਜ਼ਖਮੀ ਹੋਇਆ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਲੋਕ ਜਿਹੜੇ ਨੇ ਸਾਹਮਣੇ ਆਏ ਨੇ ਪਿੰਡ ਦੇ, ਕੀ ਕੁਛ ਆਖ ਰਹੇ ਨੇ, ਆਓ ਸੁਣਦੇ ਹਾਂ।
ਮੈਂ ਬਤੌਰ ਇਲੈਕਸ਼ਨ ਕਮਿਸ਼ਨ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਭਾਰਤੀ ਜਨਤਾ ਪਾਰਟੀ ਵੱਲੋਂ ਇਲੈਕਸ਼ਨ ਏਜੰਟ ਹਾਂ ਤੇ ਜ਼ਿਲ੍ਹੇ ਦਾ ਪ੍ਰਧਾਨ ਵੀ ਹਾਂ ਭਾਰਤੀ ਜਨਤਾ ਪਾਰਟੀ ਤੋਂ। ਤੇ ਮੈਂ ਖੱਬੇ ਡੋਗਰ ਆਇਆ ਤੇ ਕੁਝ ਇੱਥੋਂ ਦੇ ਲੋਕਾਂ ਨੇ, ਸਰਦਾਰ ਗੋਰਾ ਸਿੰਘ ਹੋਣੀ, ਸਮੁੱਚੇ ਪਰਿਵਾਰ ਨੇ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਇੱਥੇ ਬੂਥ ਲਾਇਆ ਸੀ, ਇਹਨਾਂ ਨੂੰ ਆ ਕੇ ਕੁਝ ਪਿੰਡ ਦੇ ਲੋਕਾਂ ਨੇ ਠੁੱਡ ਵੀ ਮਾਰੇ, ਇਹਨਾਂ ਦੇ ਗਲਾਂ 'ਚ ਵੀ, ਗਲਾਂ ਨੂੰ ਵੀ ਹੱਥ ਮਾਰੇ, ਜੋ ਜੋ ਵੀ ਕਰ ਸਕਦੇ ਉਹਨਾਂ ਨੇ ਪੂਰਾ ਕੀਤਾ। ਇੱਥੋਂ ਤੱਕ ਉਮੀਦਵਾਰ ਦੇ ਪੋਸਟਰ ਤੱਕ ਲੱਗੇ ਸੀ, ਉਹ ਵੀ ਪਾੜ ਕੇ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਨਿਸ਼ਾਨ ਜੋ ਵੀ ਝੋਲੇ ਮਿਲੇ ਸੀ, ਸਾਰੇ ਖੋਹ ਕੇ ਲੈ ਗਏ ਕਿ ਅਸੀਂ ਇਸ ਨਗਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਬੂਥ ਨਹੀਂ ਲੱਗਣ ਦੇਣਾ। ਵਿਚਾਰਿਆਂ ਨੇ ਸਾਰਾ ਆ ਦੇਖੋ ਪਾਣੀ ਆਏ ਗਏ ਲੋਕ ਸਾਰੇ ਗਰੀਬ ਭਾਈਚਾਰੇ ਦੇ ਇਕੱਠੇ ਹੋਏ ਸੀ ਤੇ ਪੂਰਾ ਡਰਾ ਧਮਕਾ ਕੇ ਲੋਕਾਂ ਨੂੰ ਘਰਾਂ 'ਚ ਵਾੜ ਦਿੱਤਾ। ਤੇ ਫਿਰ ਵੀ ਇਸ ਇਨਸਾਨ ਦੀ ਹੱਲਾਸ਼ੇਰੀ, ਉਹਨੇ ਆਖਿਆ ਜੇ ਤੁਸੀਂ ਮੈਨੂੰ ਉੱਥੇ ਬੂਥ ਨਹੀਂ ਲਾਉਣ ਦੇਣਾ ਤਾਂ ਦੇਖੋ ਘਰ 'ਚ ਬੂਥ ਲਾਇਆ ਤੇ ਘਰ 'ਚ ਆ ਕੇ ਵੀ ਚਾਨਣੀ ਨੂੰ ਵੱਢਣ ਪੈ ਗਏ ਜੀ ਇਹ ਲੋਕ। ਤੇ ਜਿੱਦਾਂ ਹੀ ਮੈਨੂੰ ਪਤਾ ਲੱਗਾ ਜੀ, ਮੈਂ ਸੰਬੰਧਿਤ ਪ੍ਰਸ਼ਾਸਨ ਦੇ ਵੀ ਧਿਆਨ 'ਚ ਦਿੱਤਾ ਜੀ ਤੇ ਸਰਦਾਰ ਗੋਰਾ ਸਿੰਘ, ਸਮੁੱਚਾ ਪਰਿਵਾਰ ਆ, ਸਮੁੱਚੇ ਨਗਰ ਦੇ ਲੋਕ ਆ ਜਿਹੜੇ ਇਕੱਠੇ ਹੋਏ ਆ। ਇਸ ਚੀਜ਼ ਤੇ ਇਹਨਾਂ ਲੋਕਾਂ ਦੇ ਖਿਲਾਫ ਪੂਰੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਅਨਸਰ ਹਮੇਸ਼ਾ ਹੀ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਆ। ਇਹ ਲੋਕਤੰਤਰ ਆ, ਵੋਟ ਪਾਉਣ ਦਾ ਹਰ ਬੰਦੇ ਨੂੰ ਅਧਿਕਾਰ ਹੈ ਤੇ ਇਹ ਤੇ ਬਿਲਕੁਲ ਸ਼ਰੇਆਮ ਹੀ ਬਦਮਾਸ਼ੀ ਕੀਤੀ ਇੱਥੇ ਨਗਰ ਦੇ ਲੋਕਾਂ ਨੇ ਕਿ ਗਰੀਬ ਬੰਦਿਆਂ ਦੀ ਜਿਹੜੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਜਿੱਦਾਂ ਮੇਰੇ ਧਿਆਨ ਚ ਆਇਆ, ਮੈਂ ਸਰਦਾਰ ਗੋਰਾ ਸਿੰਘ, ਸਮੁੱਚੇ ਸਾਥੀ ਆ ਤੁਹਾਡੇ ਸਾਹਮਣੇ ਆਏ ਆ, ਸੰਬੰਧਿਤ ਐਸਐਚਓ ਆਏ, ਉਹਨਾਂ ਨੂੰ ਕੰਪਲੇਂਟ ਵੀ ਦਿੱਤੀ ਕਿ ਇਹਨਾਂ ਦੇ ਖਿਲਾਫ ਬਣਦੀ ਜਿਹੜੀ ਪੂਰੀ ਠੋਕ ਕੇ ਕਾਰਵਾਈ ਹੋਣੀ ਚਾਹੀਦੀ।
ਗੋਰਾ ਸਿੰਘ ਜੀ, ਖੱਬੇ ਡੋਗਰਾਂ ਜੀ।
ਪਿੰਡ ਕਿਹੜਾ ਹੈ? ਕਿੱਥੇ ਬੂਥ ਲਾਇਆ ਸੀ ਤੇ ਕੀ ਹੋਇਆ?
ਇਹਨਾਂ ਜੀ ਅਸੀਂ ਜੀ ਬੂਥ ਲਾਉਣ ਗਏ ਹਾਂ ਜੀ ਸੜਕ ਦੇ ਉੱਤੇ ਤੇ ਇਹਨਾਂ ਲਾਉਣ ਨਹੀਂ ਦਿੱਤਾ ਸਾਨੂੰ। ਸਾਰਿਆਂ ਦੀ ਸਲਾਹ ਲਈ ਪਹਿਲੋਂ ਤੇ ਡਰਾ ਕੱਲ੍ਹ ਦੀਆਂ ਧਮਕੀਆਂ ਦਿੰਦੇ ਸੀ। ਅਸੀਂ ਖੀਰ ਦੀ ਬਾਕੀ ਆਪਣੇ ਘਰ ਦੇ ਵਿੱਚ ਬੂਥ ਲਾ ਕੇ ਤੇ ਜਿਹੜੀਆਂ ਵੋਟਾਂ ਪਵਾਉਣ ਡਏ ਆ, ਇਹ ਆਣ ਕੇ ਇਕੱਠੇ ਹੋ ਗਏ ਸਾਰੇ, ਨਾਲੇ ਗਲ ਪੈ ਗਏ ਤੇ ਨਾਲੇ ਪਾਣੀ ਨੂੰ ਠੁੱਡ ਮਾਰ ਗਏ ਆ ਤੇ ਜਿਹੜੇ ਉਹ ਜਿਹੜੇ ਝੋਲੇ ਸਾਡੇ ਖੋਹ ਕੇ ਲੈ ਗਏ ਆ ਵੋਟਾਂ ਵਾਲੇ ਤੇ ਇਹਨਾਂ ਨੇ ਪੋਸਟਰ ਵੀ ਪਾੜ ਕੇ ਸਾਡੇ ਇਸ਼ਤਿਹਾਰ ਵੀ।
ਗੰਦ ਪਾਇਆ।
ਆਂਦਾ ਤੁਸੀਂ ਕੀ ਗੰਦ ਪਾਇਆ, ਗਾੜੀਆਂ ਨੂੰ ਆਂਦੇ ਆ। ਉਹਨੂੰ ਵੋਟ ਨਹੀਂ ਪਾਉਣ ਦੇਣੀ, ਜਿੱਥੇ ਮਰਜ਼ੀ ਹੋਰ ਕਿਤੇ ਪਾਓ, ਸਾਡੇ ਆਣ ਕੇ ਨਾਲ ਪਾਓ। ਵਾਹਿਗੁਰੂ ਜੀ ਕਾ ਖਾਲਸਾ ਸ੍ਰੀ। ਹਾਂਜੀ, ਮੰਗ ਅਸੀਂ ਨੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਮੰਗ ਕਰਦੇ ਜੀ? ਵਿੱਚ ਕੀ ਗੱਲ ਹੋਈ, ਇੱਥੇ ਬੂਥ ਲਾਇਆ ਤੁਸੀਂ?
ਭਾਜੀ, ਇਹ ਕੱਲ੍ਹ ਦੀਆਂ ਧਮਕੀਆਂ ਮੁੰਡਿਆਂ ਨੂੰ ਦਿੰਦੇ ਸੀ ਵੀ ਨਹੀਂ ਤੁਹਾਨੂੰ ਸੜਕ ਦੇ ਉੱਤੇ ਆ ਲਾਉਣ ਦੇਣਾ, ਤੇ ਇਹਨਾਂ ਨੇ ਘਰ ਦੇ ਵਿੱਚ ਲਿਆ ਕੇ ਤੇ ਲਾ ਲਿਆ ਵੀ ਮੇਰੇ ਘਰੇ ਲਾ ਦੇਣਾ, ਮੈਂ ਆਪਣੇ ਬੂਹੇ ਗਾੜੀ, ਮੈਨੂੰ ਘਰੋਂ ਨਹੀਂ ਕੋਈ ਡੱਕ ਸਕਦਾ। ਤੇ ਉਹ ਪੰਜ ਛੇ ਜਣੇ ਆਏ ਆ ਇਕੱਠੇ ਹੋ ਕੇ ਇੱਧਰ ਸੜਕ ਵੱਲੋਂ, ਇੱਧਰ ਵੋਟਾਂ ਪੈਣ ਡੀਆਂ, ਤਾਂ ਆਣ ਕੇ ਸਾਰਾ ਸਮਾਨ ਚੁੱਕ ਕੇ ਜੋ ਲਾਇਆ ਕੰਧਾਂ ਨਾਲ ਪੋਸਟਰ ਪਾਸਟਰ ਲਾਹ ਕੇ ਪਾੜ ਗਏ ਆ। ਗਲੋਂ ਤੇ ਤੂੰ ਕੁੱਤਿਆ ਚੂਹੜਿਆ ਗੰਦ ਪਾਇਆ ਈ ਇੱਥੇ, ਇਹਨੂੰ ਨਹੀਂ ਵੋਟਾਂ ਪਾਉਣੀਆਂ, ਹੋਰ ਜਿੱਥੇ ਮਰਜ਼ੀ ਵੋਟ ਪਾ। ਜਿਆਦੀ ਗੱਲ ਤਾਂ ਉੱਥੇ ਆਣ ਕੇ ਬਹਿ ਜਾ ਜਿੱਥੇ ਵੋਟਾਂ ਪੈਣ ਡੀਆਂ, ਉੱਥੇ ਨੀ ਤੈਨੂੰ ਕੋਈ ਪੁੱਛਦਾ। ਤੇ ਸਾਰਾ ਸਮਾਨ ਸਮੂਨ ਚੁੱਕ ਕੇ ਲੈ ਗਏ, ਪਾਣੀ ਪੂਣੀ ਸਾਰਾ ਰੁੜ੍ਹ ਗਏ। ਲੱਤ ਇਹਦੀ ਟੁੱਟੀ ਆ, ਕੰਮ ਇਹਦੀ ਕਰਦੀ ਨਾ, ਉਹ ਗੱਲ ਕਣਕ ਮਿਲਦੀ ਨਾ ਕੁਝ, ਤੇ ਜੇ ਇੱਧਰ ਹੋਣ ਲੱਗੇ ਤੇ ਇੱਧਰ ਵੀ ਨਹੀਂ ਹੋਣ ਦਿੰਦੇ।
ਆਂਹਦੇ।
ਬਿਲਕੁਲ ਜੀ, ਹਜੇ ਤੱਕ ਜਿਹੜੀ ਹੈ ਸਾਰੇ ਡਿਸਟ੍ਰਿਕਟ 'ਚ 27 ਤੋਂ 30% ਦੇ ਵਿੱਚ ਜਿਹੜੀ ਪੋਲਿੰਗ ਹੋਈ ਹੈ ਤੇ ਅਸੀਂ ਐਕਸਪੈਕਟ ਕਰਦੇ ਹਾਂ ਕਿ 12 ਤੋਂ 3 ਥੋੜ੍ਹੀ ਜਿਹੀ ਢਿੱਲੀ ਰਹੇਗੀ, 3 ਵਜੇ ਤੋਂ ਬਾਅਦ ਫਿਰ ਜ਼ੋਰ ਫੜੇਗੀ। ਇੱਕਾ ਦੁੱਕਾ ਮਾੜਾ ਮੋਟਾ ਕਿਤੇ ਆਪਸ 'ਚ ਖਹਿਬਾਜੀ ਜਿਵੇਂ ਪਿੰਡਾਂ 'ਚ ਹੁੰਦੀ ਹੈ, ਉਹ ਹੈਗੀ ਹੈ, ਬਾਕੀ ਪੀਸਫੁਲੀ ਚੱਲ ਰਿਹਾ ਜੀ।
ਇਹ ਪਿੰਡ 'ਚ ਕੀ ਗੱਲਬਾਤ ਹੋਈ ਹੈ?
ਉਹ ਇੱਥੇ ਆ ਜੀ, ਘਰੇ ਕਿਸੇ ਨੇ ਆਪਣਾ ਬੂਥ ਬਾਥ ਲਾਇਆ ਹੋਇਆ ਸੀਗਾ, ਉਹ ਕਹਿੰਦੇ ਉੱਥੇ ਛਬੀਲ ਦਾ ਪਾਣੀ ਪੂਣੀ ਰੋੜ ਕੇ ਸਮੱਗਰੀ ਸਮੁਗਰੀ ਲੈ ਗਏ ਆ, ਉਹ SHO ਤੇ ਉਹ ਕਰਵਾ ਰਹੇ ਆ ਸਾਰਾ ਕਰਵਾ ਦਿੰਦੇ, ਕੋਈ ਐਸੀ ਗੱਲ ਨਹੀਂ।
ਕਾਰਵਾਈ
ਆਲ ਓਵਰ ਸਰ ਪੀਸਫੁਲ ਚੱਲ ਰਿਹਾ?
ਹਾਂਜੀ, ਬਿਲਕੁਲ, ਸਾਰਾ ਸਾਰਾ ਪੀਸਫੁਲ।
ਓਕੇ।
ਸਭਾ ਹਲਕਾ ਖਡੂਰ ਸਾਹਿਬ ਅਧੀਨ ਆਉਂਦੇ ਪਿੰਡ ਖੱਬੇ ਡੋਗਰਾ ਵਿਖੇ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਲਗਾਏ ਗਏ ਇੱਕ ਬੂਥ ਉੱਪਰ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਹਮਲਾ ਕਰਦੇ ਹੋਏ ਉਹਨਾਂ ਦੀਆਂ ਜਿੱਥੇ ਵੋਟਰ ਸੂਚੀਆਂ ਨੂੰ ਖੋਹ ਲਿਆ ਗਿਆ, ਉੱਥੇ ਹੀ ਟੈਂਟ ਨੂੰ ਵੀ ਉਤਾਰ ਦਿੱਤਾ ਗਿਆ। ਉਸ ਦੌਰਾਨ ਲਗਾਏ ਗਏ ਪੋਸਟਰਾਂ ਨੂੰ ਵੀ ਉਤਾਰ ਦਿੱਤਾ ਗਿਆ ਹੈ। ਇਸ ਹਮਲੇ ਤੋਂ ਬਾਅਦ ਥਾਣਾ ਸਦਰ tarn taran ਦੀ ਪੁਲਿਸ ਸਮੇਤ ਜ਼ਿਲ੍ਹੇ ਦੇ SSP ਨੂੰ ਮੌਕੇ ਤੇ ਪਹੁੰਚਦੇ ਹੋਏ ਸਾਰੀ ਘਟਨਾ ਦਾ ਜਾਇਜ਼ਾ ਲੈਂਦੇ ਹੋਏ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇੱਥੇ ਦੱਸਣਾ ਇਹ ਵੀ ਹੋਏਗਾ ਕਿ ਜ਼ਿਲ੍ਹੇ ਵਿੱਚ ਜਿੱਥੇ ਸਵੇਰ ਤੋਂ ਗਰਮੀ ਦੇ ਚੱਲਦਿਆਂ ਲੋਕਾਂ ਵੱਲੋਂ ਵੋਟਾਂ ਪਾਉਣ ਦਾ ਸਿਲਸਿਲਾ ਜਾਰੀ ਹੈ, ਉਸ ਦੇ ਦੌਰਾਨ ਗਰਮੀ ਦੇ ਚੱਲਦਿਆਂ ਕੁਝ ਲੋਕ ਵੋਟ ਪਾਉਣ ਲਈ ਦੇਰੀ ਨਾਲ ਪਹੁੰਚ ਰਹੇ ਹਨ ਔਰ ਲੋਕ ਸਭਾ ਹਲਕਾ ਖਡੂਰ ਸਾਹਿਬ ਵਿੱਚ ਖੱਬੇ ਡੋਗਰਾ ਵਿਖੇ ਹੋਈ ਇਸ ਹਮਲੇ ਤੋਂ ਬਾਅਦ ਥਾਣਾ ਸਦਰ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ ਸ਼ੱਕ ਦੇ ਆਧਾਰ ਉੱਪਰ ਕਬਜ਼ੇ ਵਿੱਚ ਹਿਰਾਸਤ ਵਿੱਚ ਲੈ ਲਿਆ ਹੈ ਅਤੇ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.